ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਆ ਰਹੇ ਸੀ ਮੁਕਤਸਰ ਸਾਹਿਬ ਤੋਂ ਜੀ, ਬਰੀਵਾਲ ਮੰਡੀ ਤੋਂ ਜੀ।
ਕਿੱਧਰ ਜਾ ਰਹੇ ਸੀ?
ਅਸੀਂ ਜਗਰਾਉਂ ਦਵਾਈ ਲੈਣ ਜਾ ਰਹੇ ਸੀ ਜੀ, ਸਾਡੀ ਅਪਾਰਟਮੈਂਟ।
ਕਿਵੇਂ ਐਕਸੀਡੈਂਟ ਹੋਇਆ, ਕਿੱਥੇ ਹੋਇਆ?
ਅਸੀਂ ਆਪਦੀ ਸਾਈਡ ਜਾ ਰਹੇ ਸੀ ਜੀ, ਉਧਰੋਂ ਇੱਕ ਸਾਈਡ ਤੇ ਇੱਕ ਬਾਦ ਐਸਆਈ ਦੇ ਸਾਹਿਬ ਦੀ ਗੱਡੀ ਦੇ ਨੇ ਚਾਰ ਡਰਾਈਵਰ ਚਲਾ ਰਿਹਾ ਸੀ ਗੱਡੀ। ਉਹਨੇ ਆ ਕੇ ਦਾਰੂ ਪੀਤੀ ਹੋਈ, ਫੁੱਲ ਰੱਜਿਆ ਜੀ, ਦਾਰੂ ਵਿੱਚ ਪਈ ਹੈ, ਗੱਡੀ ਲਿਆ ਕੇ ਸਾਡੇ ਵਿੱਚ ਮਾਰੀ, ਸਿੱਧੀ ਰੋਡ ਤੇ ਚੜਾਤੀ ਸਿੱਧੀ। ਸਾਰੀ ਸਾਡੇ ਕੋਲ ਵੀਡੀਓ ਹੈਗੀਆਂ ਜੀ, ਸਾਰੇ ਸਬੂਤ ਹੈ ਤੇ ਉਹਨੂੰ ਸੁਰਤ ਹੈ ਨਹੀਂ ਜੀ ਉਹਨੂੰ ਬੰਦੇ ਨੂੰ, ਸਾਰੇ ਗਵਾਹ ਉੱਥੇ ਸਾਰੇ ਬੈਠੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਐਸਆਈ ਇਕਬਾਲ ਦੀ ਗੱਡੀ ਔਰ
ਉਹ ਖੁਦ ਉੱਥੇ ਮੌਕੇ ਤੇ ਆ ਗਏ ਜੀ। ਉਹਨਾਂ ਵੀ ਮੇਰੇ ਕੋਲ ਵੀਡੀਓ ਹੈਗੀ ਹੈ ਜੋ ਮੰਨ ਰਿਹਾ ਮੇਰੀ ਗੱਡੀ ਹੈ। ਕਹਿੰਦੇ ਮੈਨੂੰ ਚਾਹ ਨਹੀਂ ਦਿੱਤੀ। ਮੈਂ ਕਿਉਂ ਦਿੱਤੀ? ਕਹਿੰਦੇ ਉਸ ਟਾਈਮ ਇਹਨਾਂ ਨੇ ਦਾਰੂ ਨਹੀਂ ਪੀਤੀ ਹੋਈ ਸੀ, ਪਰ ਪੀਤੀ ਹੋਈ ਸੀ। ਇੰਨੀ ਦੇਰ ਚ ਬੰਦਾ ਟੱਲੀ ਨਹੀਂ ਹੁੰਦਾ ਜੀ, ਫੁੱਲ ਰੱਜਿਆ ਹੋਇਆ, ਉਹ ਸੁਰਤ ਹੀ ਹੈ ਨਹੀਂ।
ਉਹ ਇਕੱਲਾ ਹੀ ਸੀਗਾ ਗੱਡੀ 'ਚ?
ਕੱਲਾ।
ਤੁਸੀਂ ਕਿੰਨੇ ਜਾਣੇ ਸੀ ਗੱਡੀ 'ਚ?
ਅਸੀਂ ਤਿੰਨ ਜਾਣੇ ਸੀ, ਮੈਂ, ਮੇਰੇ ਮਦਰ ਤੇ ਮੇਰੇ ਮਦਰ ਇਨ ਲਾ ਸੀ। ਦਵਾਈ ਲੈਣ ਜਾ ਰਹੇ ਸੀ।
ਤੁਹਾਡੀ ਗੱਡੀ ਕਿਹੜੀ ਸੀਗੀ?
ਆਪਣੀ i20 ਗੱਡੀ ਹੈ।
ਇਹ ਗੱਡੀਆਂ ਆਮਨੇ ਸਾਹਮਣੇ ਵੱਜੀਆਂ ਜਾਂ ਕਿਵੇਂ?
ਨਹੀਂ, ਆਪਾਂ ਆਪਦੀ ਸਾਈਡ ਜਾ ਰਹੇ, ਉਹਨਾਂ ਰੋਡ ਤੋਂ ਚੜਾਈ, ਲਿੰਕ ਰੋਡ ਤੋਂ ਗੱਡੀ ਚੜਾ ਦਿੱਤੀ।
ਇਹ ਵੀ ਪਤਾ ਲੱਗਾ ਗੱਡੀ ਤੁਹਾਡੇ ਪਲਟੀਆਂ ਖਾ ਗਈ ਕਾਫੀ।
ਗੱਡੀ ਛੇ ਪਲਟੀਆਂ ਖਾਧੀ ਗੱਡੀ ਨੇ ਜੀ। ਆਹ ਸਾਡੀ ਬਚਤ ਮਸਾਂ ਹੋਈ ਆ, ਪ੍ਰਮਾਤਮਾ ਵੱਲੋਂ ਹੀ ਹੋ ਗਈ ਬਸ। ਸਾਰੇ ਲੋਕ ਉੱਥੇ ਕਹਿ ਰਹੇ ਵੀ ਬਚ ਨਹੀਂ ਸਕਦੇ ਤੁਸੀਂ, ਇਸ ਤਰ੍ਹਾਂ ਗੱਡੀ ਪਲਟੀ, ਗੱਡੀ ਜਮਾਂ ਖਤਮ ਹੋ ਗਈ, ਡੈੱਡ ਹੋ ਗਈ ਗੱਡੀ।
ਤੁਸੀਂ ਤਿੰਨ ਜਾਣੇ ਸੀਗੇ ਗੱਡੀ 'ਚ?
ਤਿੰਨ ਜਾਣੇ ਜੀ।
ਦੋ ਪੇਸ਼ੈਂਟ ਆਏ ਹੈ, ਇੱਕ ਦਾ ਨਾਮ ਤਾਂ ਸੋਨੀਆ ਹੈ, ਦੂਜੇ ਦਾ ਨਾਮ ਹੈ ਕਿ ਜਸਵੀਰ ਕੌਰ। ਨਾਲ ਉਹਨਾਂ ਦੇ ਬੇਟਾ ਉਹਨਾਂ ਨੂੰ ਇੱਥੇ ਲੈ ਕੇ ਆਇਆ। ਇਹਨਾਂ ਦਾ ਮੈਨੇ ਕੋਲ ਐਕਸੀਡੈਂਟ ਹੋਇਆ ਥੋੜ੍ਹੀ ਦੇਰ ਪਹਿਲਾਂ ਹੀ। ਗੱਡੀਆਂ ਆਪਸ ਵਿੱਚ ਟਕਰਾਈਆਂ ਹੈ। ਮੈਨੇ ਕੋਲ ਐਕਸੀਡੈਂਟ ਹੋਇਆ ਦੋਨੋਂ ਮੁੰਡਾ ਜਿਹੜਾ ਲੈ ਕੇ ਆਇਆ ਉਹ ਤਾਂ ਠੀਕ ਹੈ, ਬਾਕੀ ਦੋਨੋਂ ਮਰੀਜ਼ਾਂ ਨੂੰ ਅਸੀਂ ਫਸਟ ਏਡ ਦੇ ਕੇ ਐਡਮਿਟ ਕਰ ਲਿਆ ਇੱਥੇ। ਉਹਨੂੰ ਪ੍ਰਾਇਮਰੀ ਟ੍ਰੀਟਮੈਂਟ ਸਾਰਾ ਦੇ ਕੇ ਐਕਸ-ਰੇ ਲਈ ਸ਼ਿਫਟ ਕਰਨ ਲੱਗੇ ਹੈ। ਬਾਕੀ ਸਾਰੀ ਸੱਟਾਂ ਉਸ ਤੋਂ ਬਾਅਦ ਪਤਾ ਚੱਲਣਗੀਆਂ।
ਕੰਡੀਸ਼ਨ ਕਿੱਦਾਂ ਦੀ ਹੈ?
ਹਜੇ ਫਿਲਹਾਲ ਦੋਨੋਂ ਪੇਸ਼ੈਂਟ ਸਟੇਬਲ ਲੱਗ ਰਹੇ ਹੈ, ਜ਼ਿਆਦਾ ਕੋਈ ਪ੍ਰੋਬਲਮ ਨਹੀਂ ਲੱਗ ਰਹੀ। ਬਾਕੀ ਅਸੀਂ ਐਗਜ਼ੈਕਟ ਐਕਸ-ਰੇ ਜਾਂ ਅਲਟਰਾਸਾਊਂਡ ਤੋਂ ਬਾਅਦ ਪਤਾ ਚੱਲੂਗਾ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਆ ਰਹੇ ਸੀ ਮੁਕਤਸਰ ਸਾਹਿਬ ਤੋਂ ਜੀ, ਬਰੀਵਾਲ ਮੰਡੀ ਤੋਂ ਜੀ।
ਕਿੱਧਰ ਜਾ ਰਹੇ ਸੀ?
ਅਸੀਂ ਜਗਰਾਉਂ ਦਵਾਈ ਲੈਣ ਜਾ ਰਹੇ ਸੀ ਜੀ, ਸਾਡੀ ਅਪਾਰਟਮੈਂਟ।
ਕਿਵੇਂ ਐਕਸੀਡੈਂਟ ਹੋਇਆ, ਕਿੱਥੇ ਹੋਇਆ?
ਅਸੀਂ ਆਪਦੀ ਸਾਈਡ ਜਾ ਰਹੇ ਸੀ ਜੀ, ਉਧਰੋਂ ਇੱਕ ਸਾਈਡ ਤੇ ਇੱਕ ਬਾਦ ਐਸਆਈ ਦੇ ਸਾਹਿਬ ਦੀ ਗੱਡੀ ਦੇ ਨੇ ਚਾਰ ਡਰਾਈਵਰ ਚਲਾ ਰਿਹਾ ਸੀ ਗੱਡੀ। ਉਹਨੇ ਆ ਕੇ ਦਾਰੂ ਪੀਤੀ ਹੋਈ, ਫੁੱਲ ਰੱਜਿਆ ਜੀ, ਦਾਰੂ ਵਿੱਚ ਪਈ ਹੈ, ਗੱਡੀ ਲਿਆ ਕੇ ਸਾਡੇ ਵਿੱਚ ਮਾਰੀ, ਸਿੱਧੀ ਰੋਡ ਤੇ ਚੜਾਤੀ ਸਿੱਧੀ। ਸਾਰੀ ਸਾਡੇ ਕੋਲ ਵੀਡੀਓ ਹੈਗੀਆਂ ਜੀ, ਸਾਰੇ ਸਬੂਤ ਹੈ ਤੇ ਉਹਨੂੰ ਸੁਰਤ ਹੈ ਨਹੀਂ ਜੀ ਉਹਨੂੰ ਬੰਦੇ ਨੂੰ, ਸਾਰੇ ਗਵਾਹ ਉੱਥੇ ਸਾਰੇ ਬੈਠੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਐਸਆਈ ਇਕਬਾਲ ਦੀ ਗੱਡੀ ਔਰ
ਉਹ ਖੁਦ ਉੱਥੇ ਮੌਕੇ ਤੇ ਆ ਗਏ ਜੀ। ਉਹਨਾਂ ਵੀ ਮੇਰੇ ਕੋਲ ਵੀਡੀਓ ਹੈਗੀ ਹੈ ਜੋ ਮੰਨ ਰਿਹਾ ਮੇਰੀ ਗੱਡੀ ਹੈ। ਕਹਿੰਦੇ ਮੈਨੂੰ ਚਾਹ ਨਹੀਂ ਦਿੱਤੀ। ਮੈਂ ਕਿਉਂ ਦਿੱਤੀ? ਕਹਿੰਦੇ ਉਸ ਟਾਈਮ ਇਹਨਾਂ ਨੇ ਦਾਰੂ ਨਹੀਂ ਪੀਤੀ ਹੋਈ ਸੀ, ਪਰ ਪੀਤੀ ਹੋਈ ਸੀ। ਇੰਨੀ ਦੇਰ ਚ ਬੰਦਾ ਟੱਲੀ ਨਹੀਂ ਹੁੰਦਾ ਜੀ, ਫੁੱਲ ਰੱਜਿਆ ਹੋਇਆ, ਉਹ ਸੁਰਤ ਹੀ ਹੈ ਨਹੀਂ।
ਉਹ ਇਕੱਲਾ ਹੀ ਸੀਗਾ ਗੱਡੀ 'ਚ?
ਕੱਲਾ।
ਤੁਸੀਂ ਕਿੰਨੇ ਜਾਣੇ ਸੀ ਗੱਡੀ 'ਚ?
ਅਸੀਂ ਤਿੰਨ ਜਾਣੇ ਸੀ, ਮੈਂ, ਮੇਰੇ ਮਦਰ ਤੇ ਮੇਰੇ ਮਦਰ ਇਨ ਲਾ ਸੀ। ਦਵਾਈ ਲੈਣ ਜਾ ਰਹੇ ਸੀ।
ਤੁਹਾਡੀ ਗੱਡੀ ਕਿਹੜੀ ਸੀਗੀ?
ਆਪਣੀ i20 ਗੱਡੀ ਹੈ।
ਇਹ ਗੱਡੀਆਂ ਆਮਨੇ ਸਾਹਮਣੇ ਵੱਜੀਆਂ ਜਾਂ ਕਿਵੇਂ?
ਨਹੀਂ, ਆਪਾਂ ਆਪਦੀ ਸਾਈਡ ਜਾ ਰਹੇ, ਉਹਨਾਂ ਰੋਡ ਤੋਂ ਚੜਾਈ, ਲਿੰਕ ਰੋਡ ਤੋਂ ਗੱਡੀ ਚੜਾ ਦਿੱਤੀ।
ਇਹ ਵੀ ਪਤਾ ਲੱਗਾ ਗੱਡੀ ਤੁਹਾਡੇ ਪਲਟੀਆਂ ਖਾ ਗਈ ਕਾਫੀ।
ਗੱਡੀ ਛੇ ਪਲਟੀਆਂ ਖਾਧੀ ਗੱਡੀ ਨੇ ਜੀ। ਆਹ ਸਾਡੀ ਬਚਤ ਮਸਾਂ ਹੋਈ ਆ, ਪ੍ਰਮਾਤਮਾ ਵੱਲੋਂ ਹੀ ਹੋ ਗਈ ਬਸ। ਸਾਰੇ ਲੋਕ ਉੱਥੇ ਕਹਿ ਰਹੇ ਵੀ ਬਚ ਨਹੀਂ ਸਕਦੇ ਤੁਸੀਂ, ਇਸ ਤਰ੍ਹਾਂ ਗੱਡੀ ਪਲਟੀ, ਗੱਡੀ ਜਮਾਂ ਖਤਮ ਹੋ ਗਈ, ਡੈੱਡ ਹੋ ਗਈ ਗੱਡੀ।
ਤੁਸੀਂ ਤਿੰਨ ਜਾਣੇ ਸੀਗੇ ਗੱਡੀ 'ਚ?
ਤਿੰਨ ਜਾਣੇ ਜੀ।
ਦੋ ਪੇਸ਼ੈਂਟ ਆਏ ਹੈ, ਇੱਕ ਦਾ ਨਾਮ ਤਾਂ ਸੋਨੀਆ ਹੈ, ਦੂਜੇ ਦਾ ਨਾਮ ਹੈ ਕਿ ਜਸਵੀਰ ਕੌਰ। ਨਾਲ ਉਹਨਾਂ ਦੇ ਬੇਟਾ ਉਹਨਾਂ ਨੂੰ ਇੱਥੇ ਲੈ ਕੇ ਆਇਆ। ਇਹਨਾਂ ਦਾ ਮੈਨੇ ਕੋਲ ਐਕਸੀਡੈਂਟ ਹੋਇਆ ਥੋੜ੍ਹੀ ਦੇਰ ਪਹਿਲਾਂ ਹੀ। ਗੱਡੀਆਂ ਆਪਸ ਵਿੱਚ ਟਕਰਾਈਆਂ ਹੈ। ਮੈਨੇ ਕੋਲ ਐਕਸੀਡੈਂਟ ਹੋਇਆ ਦੋਨੋਂ ਮੁੰਡਾ ਜਿਹੜਾ ਲੈ ਕੇ ਆਇਆ ਉਹ ਤਾਂ ਠੀਕ ਹੈ, ਬਾਕੀ ਦੋਨੋਂ ਮਰੀਜ਼ਾਂ ਨੂੰ ਅਸੀਂ ਫਸਟ ਏਡ ਦੇ ਕੇ ਐਡਮਿਟ ਕਰ ਲਿਆ ਇੱਥੇ। ਉਹਨੂੰ ਪ੍ਰਾਇਮਰੀ ਟ੍ਰੀਟਮੈਂਟ ਸਾਰਾ ਦੇ ਕੇ ਐਕਸ-ਰੇ ਲਈ ਸ਼ਿਫਟ ਕਰਨ ਲੱਗੇ ਹੈ। ਬਾਕੀ ਸਾਰੀ ਸੱਟਾਂ ਉਸ ਤੋਂ ਬਾਅਦ ਪਤਾ ਚੱਲਣਗੀਆਂ।
ਕੰਡੀਸ਼ਨ ਕਿੱਦਾਂ ਦੀ ਹੈ?
ਹਜੇ ਫਿਲਹਾਲ ਦੋਨੋਂ ਪੇਸ਼ੈਂਟ ਸਟੇਬਲ ਲੱਗ ਰਹੇ ਹੈ, ਜ਼ਿਆਦਾ ਕੋਈ ਪ੍ਰੋਬਲਮ ਨਹੀਂ ਲੱਗ ਰਹੀ। ਬਾਕੀ ਅਸੀਂ ਐਗਜ਼ੈਕਟ ਐਕਸ-ਰੇ ਜਾਂ ਅਲਟਰਾਸਾਊਂਡ ਤੋਂ ਬਾਅਦ ਪਤਾ ਚੱਲੂਗਾ।